ਇਹ ਵੇਖੋ ਇੱਧਰ ਇੱਕ ਇਹ ਭੱਜਿਆ ਜਾਂਦਾ। ਹਾਂ ਭੈਣ ਜੀ, ਇਹ ਮਹਿੰਦੀ ਵਿਖਾਓ ਮਾੜੀ ਜੀ ਆਪਣੀ। ਉਹ ਤੁਹਾਡੀ ਨੂੰ ਕਿੰਨੀ ਸੋਹਣੀ ਮਹਿੰਦੀ, ਇਹ ਬਹੁਤ ਸੋਹਣੀ। ਕੁੱਤੇ ਨੇ ਮੈਨੂੰ ਘੇਰ ਲਿਆ ਸੀ।
ਆਹ ਚੱਪਲ ਸੱਟਾਂ ਯਾਰ ਇੱਕ ਚੱਪਲ ਸੱਟਾਂ।
ਨਾ ਤੁਸੀਂ ਪਵਾ ਨਾ ਲੈਣਾ।
ਸਾਲੇ ਨੇ ਇੱਕ ਮੇਰੇ ਘਰ ਨੂੰ ਘੇਰਿਆ ਕਿਤਾ। ਹੈਂ? ਹੈਲੋ, ਤੂੰ ਕੀ ਕਰਨਾ?
ਚੂੜੀਆਂ।
ਚੂੜੀਆਂ ਲੈਣੀਆਂ ਇੱਥੇ। ਚੱਲ ਚੱਲ ਕੰਮ ਕਰ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ Vlog ਦੇ ਵਿੱਚ। ਨੰਨੂ ਗਈ ਹੈ ਮਹਿੰਦੀ ਲਵਾਉਣ ਕਿਉਂਕਿ ਕੱਲ ਹੈਗਾ Karwa chauth ਤੇ ਉਹ ਜਿਹੜੀ ਆਪਣੀ ਸਪੈਸ਼ਲ ਕੀਪ ਲੈ ਕੇ ਆਈ ਹੈ ਮਹਿੰਦੀ ਲਗਵਾਉਣ ਦੇ ਲਈ। ਤੇ ਇੱਧਰ ਅਧਿਰਾਜ ਸੁੱਤਾ ਪਿਆ ਤੇ ਬਾਕੀ ਸਭ ਆਪਣੇ ਕੰਮਾਂ ਕਾਰਾਂ ਦੇ ਨੇ। ਹੈ ਮੰਮੀ?
ਹੂੰ ਹਾਂ।
ਨੰਨੂ ਨੰਨੂ ਦਾ ਕਿਹੜਾ Karwa chauth ਹੈ?
ਨੰਨੂ ਦਾ ਕਰੋ। ਖਰੇ ਕਿਹੜਾ Karwa chauth ਇਹਦਾ?
ਹੈਂ?
ਉਹਨੂੰ ਤੇ ਆੜ ਚੁੱਕੀ। ਕਹਿੰਦੀ ਮੈਨੂੰ ਤੇ ਦੇ ਮਹਿੰਦੀ ਲਾਣੀ, ਮੈਂ ਤੇ ਮਹਿੰਦੀ ਲਾਣੀ, ਮੈਂ ਤੇ Karwa chauth ਰੱਖਣਾ। ਹਮ, ਉਹ ਮਹਿੰਦੀ ਲਵਾਉਣ ਗਈ।
ਹੋਰ ਤੇ ਇਹ ਹੁਣ ਜਿਹੜਾ ਆਪਣਾ ਅਧਿਰਾਜ ਹੈ ਸੁੱਤਾ ਪਿਆ ਤੇ ਰਾਤ ਨੂੰ ਇਹਨੇ ਕਰਨਾ ਤੰਗ, ਕਿਉਂਕਿ ਰਾਤ ਨੂੰ ਇਹ ਸੌਂਦਾ ਨਹੀਂ ਹੈਗਾ ਹਨਾ।
ਹੋਰ ਹੁਣ
ਤੇ ਹੁਣ ਅੱਜ ਸਾਰੇ ਤਕਰੀਬਨ ਤਕਰੀਬਨ ਸਾਰੇ ਬਾਜ਼ਾਰ ਐਨ ਸਜੇ ਹੋਏ ਨੇ ਹਨਾ।
ਹੁਣ ਵੇਲੇ ਸੁੱਤਾ।
ਅਸੀਂ ਗਏ ਸੀ ਕਿਉਂਕਿ ਅਧਿਰਾਜ ਦੀ ਦਵਾਈ ਲੈ ਕੇ ਆਣੀ ਸੀ, ਉਹ ਠੀਕ ਨਹੀਂ ਹੈਗਾ ਹਲੇ ਵੀ। ਤੇ ਜਦੋਂ ਦੇਖਿਆ ਸਾਰੇ ਟੈਂਟ ਲਗਾ ਕੇ ਮਹਿੰਦੀ ਲਗਾਉਣ ਵਾਸਤੇ ਬੈਠੇ ਨੇ। ਮੰਮੀ ਐਨੀ ਭੀੜ ਸਾਰੀਆਂ ਦੁਕਾਨਾਂ ਦੇ, ਖਾਸ ਕਰਕੇ ਜਿਹੜੀ ਆ ਚੂੜੀਆਂ ਚਾੜੀਆਂ ਵਾਲੀਆਂ ਨੇ, ਐਨੀ ਭੀੜ, ਜਗ੍ਹਾ ਜਗ੍ਹਾ ਤੇ ਟੈਂਟ ਲੱਗੇ ਹੋਏ ਨੇ, ਮਹਿੰਦੀ ਲਗਵਾਉਂਦੀਆਂ ਵੀ ਨੇ ਜਨਾਨੀਆਂ।
ਹਾਂ। ਹੂੰ ਹੂੰ।
ਤੇ ਮੈਨੂੰ ਵੈਸੇ ਕਿਹਾ ਮੰਮੀ ਨੇ ਵੀ ਲਗਵਾ ਲੈ, ਪਰ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਕਿਉਂਕਿ ਰਾਤ ਨੂੰ ਜਦੋਂ ਮੈਂ ਫ੍ਰੀ ਹੋਣਾ, ਰੋਟੀ ਪਾਣੀ ਦੇ ਕੇ ਸਾਰਿਆਂ ਨੂੰ, ਜਾਨੂੰ ਸਭ ਸੌ ਜਾਂਦੇ ਨੇ। ਤੇ ਮੈਂ ਹੁਣ ਕੀ ਆ ਵੀ ਨਹੀਂ ਸੌਂਦਾ ਹੈਗਾ ਵੈਸੇ।
ਸੌ ਨਹੀਂ ਜਾਂਦੇ, ਆਕਾ ਨਹੀਂ ਨਾ ਸੌਂਦਾ।
ਤੇ ਜਿਹੜੀ ਸਾਡੀ ਮਹਿੰਦੀ ਵਾਲੀ ਉਹ ਪਹਿਲਾਂ ਸੌ ਜਾਂਦੀ ਹੈ ਨਾ, ਮਮਤਾ ਦੀ ਗੱਲ ਏ, ਉਹ ਨੌ ਵਜੇ ਦਰਵਾਜ਼ਾ ਬੰਦ।
ਹਾਂ।
ਤੇ ਮੈਂ ਉਸ ਦਿਨ ਬਾਜ਼ਾਰ ਚੋਂ ਆਂਦੀ ਨੇ ਸੋਚਿਆ ਸੀ ਉਹ ਨਾ ਸਟਿੱਕਰ ਜਿਹੇ ਮਿਲਦੇ ਨੇ ਮਹਿੰਦੀ ਵਾਲੇ ਹਨਾ ਮੰਮੀ, ਤੇ ਅੱਜ ਮੈਂ ਉਹ ਲਿਆ ਕੇ ਰਾਤ ਨੂੰ ਟਰਾਈ ਕਰਕੇ ਵੇਖਾਂਗੀ ਵੀ ਹਾਂ ਉਹਨਾਂ ਨਾਲ ਵਧੀਆ ਲੱਗਦੀ ਕਿ ਨਹੀਂ ਲੱਗਦੀ। ਇਹਨਾਂ ਨਾਲ ਜਾਵਾਂਗੇ, ਨਾਲੇ ਬਾਜ਼ਾਰ ਦਾ ਥੋੜਾ ਜਿਹਾ ਵਿਊ ਵੇਖ ਕੇ ਆਵਾਂਗੇ ਆਪਾਂ ਸਾਰੇ, ਤੇ ਨਾਲੇ ਉਹ ਸਟਿੱਕਰ ਜਿਹੜੇ ਨੇ ਉਹ ਲੈ ਕੇ ਆਵਾਂਗੀ ਮੈਂ ਤੇ ਅਪਲਾਈ ਕਰਕੇ ਵੇਖਾਂਗੀ।
ਇਹ ਉੱਠ ਗਿਆ ਈ। ਆ ਉੱਠ ਗਿਆ।
ਇੱਕ ਚੱਕਰ ਜਿਹਾ ਲੈ ਕੇ ਆਣਾ ਤੇ ਇੱਕ ਡਿਜ਼ਾਈਨ ਲੈ ਕੇ ਆਣਾ, ਤੇ ਨਵਾਂ ਵੀ ਕੁਝ ਟਰਾਈ ਕਰਨਾ ਚਾਹੀਦਾ ਕਿ ਨਹੀਂ।
ਚੋਰੀ ਚਾਵਲੀ। ਇਹ ਅਬ
ਠੀਕ ਹੈ। ਤੇ ਉਧਰ ਅਧਿਰਾਜ ਜਿਹੜਾ ਉੱਠ ਪਿਆ, ਉੱਠ ਪਿਆ
ਹੋਰ ਉੱਠ ਗਿਆ ਪੁੱਤਰ।
ਅੱਜ, ਐਂ ਹੀ ਕਰਦਾ ਪਿਆ, ਕਦੇ ਸੌਂ ਗਿਆ ਕਦੇ ਉੱਠ ਗਿਆ ਹਨਾ। ਹੈਲੋ ਕਾਕੇ, ਆਦੀ ਓਏ, ਟੀਟੂ ਓਏ, ਚੋਨਾ ਯਾ ਮੇਰਾ ਗੁੱਗੜੀ ਚੋਨਾ ਜਿਹਾ ਕਾਕਾ, ਕੀ ਕਰਦੇ ਪਏ ਹੋ, ਕੀ ਕਰਦੇ ਪਏ ਹੋ ਸੋਹਣਿਓ ਜੋ?
ਹੂੰ, ਪੂਰੀ ਨੀਂਦ ਹੈ।
ਹੈਲੋ ਗੁੱਗੜੂ ਓਏ, ਮਸਤ ਹੋਇਆ ਪਿਆ ਬਸ। ਤੇ ਹੁਣ ਇਹਨੂੰ ਪਹਿਲਾਂ ਨਾਲੋਂ ਕੁਝ ਫਰਕ ਹੈ ਨਾ ਛਾਤੀ ਦਾ?
ਹਾਂ, ਅੱਗੇ ਨਾਲੋਂ ਥੋੜਾ ਜਿਹਾ ਫਰਕ ਹੈ।
ਕਾਫੀ ਫਰਕ ਹੈ ਹੁਣ, ਹਨਾ?
ਹਮ।
ਤੇ ਫੇਰ ਇਹਨੂੰ ਦੁਪਹਿਰ ਦੀ ਸਟੀਮ ਇਹਦੀ ਜਿਹੜੀ ਉਹ ਮਿਸ ਹੋ ਗਈ ਹੈ।
ਆ ਵੇਖੀ ਸਿਰ ਮਾਰਦਾ ਪਿਆ। ਐ ਐ ਇਹ ਪਤਾ ਨਹੀਂ ਇਹਨੂੰ ਕਿੱਥੋਂ ਆਦਤ ਪਈ।
ਉਹ ਉਹ ਉਹ
ਹਾਕਮ।
ਤੇ ਦੁਪਹਿਰ ਨੂੰ ਇਹਨੂੰ ਸਟੀਮ ਦੇਣੀ ਸੀ ਪਰ ਟਾਈਮ ਨਹੀਂ ਲੱਗਿਆ, ਮੈਂ ਸੈਂਟਰ ਚਲੇ ਗਈ ਸੀ। ਤੇ ਉਸ ਤੋਂ ਬਾਅਦ ਵਿੱਚ ਇਹਨੂੰ ਸਾਂਭਣਾ ਮਤਲਬ ਬਹੁਤ ਔਖਾ ਟਾਸਕ ਹੁੰਦਾ ਮੰਮੀ ਵਾਸਤੇ।
ਚਲੀਏ ਘੁੰਮਣ, ਲੈ ਜਾ ਘੁੰਮਣ, ਚਲਾ ਕੇ ਚਲੀਏ ਆਪਾਂ।
ਤੇ ਉਹ ਫਿਰ ਲੈ ਜਾਓ ਗਲੀ 'ਚ ਬਹਿ ਆਓ, ਘੁੰਮ ਫਿਰ ਆਓ, ਜਾਓ, ਲੈ ਜਾਓ ਇਹਨੂੰ ਵੀ ਨਾਲ।
ਗਿੰਗਣਾ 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 ਗਿੰਗਣਾ।
ਤੇ ਉਦੋਂ ਤੱਕ ਜਦੋਂ ਇਹਨਾਂ ਇਹਨਾਂ ਨੇ ਆਣਾ ਉਦੋਂ ਤੱਕ ਮੈਂ ਆਪਣਾ ਕੰਮ ਕੁਮ ਨਿਬੇੜ ਲੈਣੀ।
ਢਿੱਲਾ ਜਿਹਾ ਹੈ।
ਮੰਮੀ ਸਬਜ਼ੀ ਸੁਬਜ਼ੀ ਤੇ ਲੈ ਆਓ ਪਹਿਲਾਂ।
ਡੈਡੀ ਲੈਣ ਗਿਆ ਸਭ।
ਅੱਛਾ ਗਏ ਨੇ ਹੈ। ਤੇ ਉਹ ਫਿਰ ਕੰਮ ਕੁਮ ਨਿਬੇੜ ਕੇ ਫਿਰ ਮੈਂ ਜਿਹੜਾ ਮਹਿੰਦੀ ਟਰਾਈ ਕਰਾਂਗੀ ਰਾਤ ਨੂੰ।
ਇਹ ਦੇਈ ਚੱਪਲ।
ਤੇ ਹੁਣ ਫਿਲਹਾਲ ਥੋੜੇ ਜਿਹੇ ਭਾਂਡੇ ਨੇ ਉਹ ਧੋ ਲਵਾਂ ਤੇ ਨਾਲੇ ਮੈਂ ਕਰ ਲਵਾਂ ਪਾਠ। ਹਾਂਜੀ, ਤੇ ਇੱਧਰ ਨੰਨੂ ਆ ਚੁੱਕੀ ਹੈ। ਇੱਧਰ ਅੱਗੇ ਆਓ ਭੈਣ ਜੀ, ਇਹ ਮਹਿੰਦੀ ਵਿਖਾਓ ਮਾੜੀ ਜੀ ਆਪਣੀ। ਉਹ ਤੁਹਾਡੀ ਨੂੰ ਕਿੰਨੀ ਸੋਹਣੀ ਮਹਿੰਦੀ, ਇਹ ਬਹੁਤ ਸੋਹਣੀ ਲਾਈ ਆ ਫਲਾਵਰ ਜਿਹੀ ਵਾਲੀ।
ਲੇਕਿਨ ਇਹ ਇਹ ਮੈਨੂੰ ਨਾ ਦੁਖੀ ਕਰਕੇ ਰੱਖ ਦਿੰਦਾ ਹੈ ਰੱਸੀ ਜੀ।
ਕਿਹੜੀ ਰੱਸੀ ਜੀ?
ਇਹ ਇਹ ਤਾਂ ਮੇਰੇ ਨਾਲ ਹੱਥ ਹੀ ਨਹੀਂ ਪਿੱਛੇ ਕਰਨ ਦਿੰਦਾ।
ਦਿਖਾਈ, ਬਹੁਤ ਸੋਹਣੀ ਮਹਿੰਦੀ ਲਾਈ ਹੈ।
ਲਵਾਣੀ ਹੈ,
ਇੱਧਰ ਹਾਈ ਲਵਾਣੀ ਤੇ ਹੈਗੀ ਪਰ ਮੇਰੇ ਕਿਸੇ ਨੇ ਲਾਣੀ ਨਹੀਂ ਹੈਗੀ।
ਲਾ ਦੇ।
ਇਹ ਵੀ ਬਹੁਤ ਸੋਹਣੀ ਲੱਗੀ ਹੋਈ ਹੈ। ਮੈਂ ਹਰ ਵਾਰ ਵੈਸੇ ਮਮਤਾ ਨੂੰ ਕਹਿੰਦੀ ਹਾਂ, ਮਮਤਾ ਮੇਰੇ ਮਹਿੰਦੀ ਲਾ ਦੀ, ਜਦੋਂ ਵੀ ਕੋਈ ਐਵੇਂ ਦਾ ਓਕੇਜਨ ਹੁੰਦਾ, ਜਦੋਂ ਮੈਂ ਲਵਾਣੀ ਹੁੰਦੀ ਹੈ। ਪਰ ਕੰਮ ਕਰਦੇ ਕਰਦੇ ਟਾਈਮ ਹੀ ਇੰਨਾ ਨਿਕਲ ਜਾਂਦਾ, ਜਾਨੂੰ ਉਹ ਸੌਂ ਹੀ ਜਾਂਦੀ ਹੈ, ਹੈਨਾ ਮਮਤਾ ਭੂਆ?
ਕੌਣ? ਮੈਂ ਸੌਣ ਲੱਗੀ ਹਾਂ।
ਤੇ ਤੂੰ ਕਿਹਦਾ ਵਰਤ ਰੱਖਣਾ, ਮਹਿੰਦੀ ਕਿਉਂ ਲਵਾਈ ਏ?
ਮੈਂ ਕਾਕੇ ਦਾ ਤੇ ਪਾਪਾ ਦਾ।
ਹੈਂ, ਤੂੰ ਕਾਕੇ ਦਾ ਤੇ ਪਾਪਾ ਦਾ ਵਰਤ ਰੱਖਣਾ ਹੈ?
ਹਾਂਜੀ ਹਾਂਜੀ।
ਤੁਹਾਡੀ ਨੂੰ ਇਹ ਵਰਤ ਥੋੜੀ ਹੁੰਦਾ ਕੋਈ।
ਹਾਂ, ਹੁਣ
ਇਹ ਹਾਂ ਸੋਫੇ ਨਾਲ ਨਾ ਲਾ।
ਕੋਈ ਕੋਈ ਕੁੜੀਆਂ ਰੱਖਦੀਆਂ ਭਰਾਵਾਂ ਦਾ।
ਪੜਾਵਾਂ ਦਾ ਵਰਤ ਰੱਖਣਾ ਤੂੰ, ਪੜਾਵਾਂ ਦਾ। ਦੱਸ ਹੱਦ ਹੋਈ ਪਈ ਏ।
ਤੁਸੀਂ ਪੱਦ ਦਾ ਰੱਖ ਲਓ।
ਸ਼ਟ ਅਪ ਨੌਨਸੈਂਸ।
ਨਾ।
ਰੱਖਣਾ ਤੇ ਮੈਨੂੰ ਚਾਹੀਦਾ ਹੈ। ਹਾਂ, ਕਹਿੰਦੀ ਮੇਰਾ ਵਰਤ ਦਾ ਸਮਾਨ ਲੈ ਕੇ ਆਓ, ਦਾਦੀ ਨੂੰ ਪੁੱਛ।
ਦਾਦੂ ਮਾਰਿਆ।
ਉਹ ਡੈਡੀ ਗੁੱਸੇ ਨਾਲ ਖੜੇ ਨੇ, ਡਾਂਟਦੇ ਪਏ ਨੇ। ਕੁੱਟ ਖਾਏਂਗੀ ਫਿਰ ਤੂੰ।
ਦਾਦੂ।
ਹਾਂ, ਦੱਸਣਾ ਨੇ ਵਿਆਹ ਜਿਹਨੂੰ ਕਰਾਇਆ,
ਹੈਂ, ਕੀ ਕਹਿੰਦੀ ਮਮਤਾ?
ਦਾਦੂ।
ਹਾਂ,
ਜਿਹੜੇ ਨੇ ਵਿਆਹ ਕਰਾਇਆ ਨੇ ਭੂਤ ਨਹੀਂ ਨਾ ਹੋਵੇ ਤੇ ਚੱਲੀ ਸੀ ਸਵੇਰੇ ਮੈਡਮ, ਮੈਂ ਦੱਸਾਂਗਾ ਤੈਨੂੰ ਤਾਂ ਮੈਡਮ ਨੂੰ ਤੇ ਬਾਹਾਂ ਚੋਂ ਲਾ ਲੀਆਂ ਹੱਥ ਤੇ ਲਾਈ ਲਾਈ।
ਕਹਿੰਦੀ ਮੈਂ ਸਮਾਨ ਕਹਿ ਕੇ ਆਵਾਂ ਵੀ ਮੇਰੇ ਵਾਸਤੇ ਗੜਵੀ ਵਗੈਰਾ। ਆ ਬਾਹਰ ਤੇ ਆ, ਦੱਸੀ। ਹਾਂਜੀ, ਤੇ ਨੰਨੂ ਕਹਿ ਰਹੀ ਹੈ ਮੈਨੂੰ, ਮੰਮਾ ਆਪਣੀ ਨਾ ਸ਼ਾਰਨੀ ਕੱਢ ਦਿਓ ਜਿਹਦੇ ਵਿੱਚ ਚੰਦ ਮਾਮੇ ਨੂੰ ਵੇਖੀਦਾ, ਤੇ ਨਾਲੇ ਕਹਿੰਦੀ ਮੈਨੂੰ ਸਵੇਰੇ ਛੇਤੀ ਬਿਠਾ ਦਿਓ, ਚਾਰ ਵਜੇ ਟਾਈਮਰ ਲਾ ਦਿਓ। ਹੈ ਨੰਨੂ, ਬਾਹਰ ਤੇ ਆ ਕਾਕੇ। ਡੈਡੀ ਨੂੰ ਕਹਿੰਦੀ ਮੇਰਾ ਸਮਾਨ ਲੈ ਕੇ ਆਓ Karwa chauth ਵਾਲਾ।
ਡੈਡੀ ਨੂੰ ਆਪ ਨੂੰ ਪਤਾ ਕੀ ਕੀ ਲੈ ਕੇ ਆਏ।
ਹਾਂ, ਕਹਿੰਦੀ ਦਾਦੀ ਤੋਂ ਪੁੱਛ ਲੋ। ਨਹੀਂ ਤੇ ਫਿਰ ਤੂੰ ਲੁਕਣੀ ਕਿਉਂ ਹੈ ਜੇ ਤੂੰ ਵਰਤ ਰੱਖਣਾ ਤੇ? ਹੈਂ, ਕਿੱਧਰ ਗਈ ਹੈ? ਗਈ ਕਿੱਥੇ? ਬਾਹਰ ਆਇਆ ਬਾਹਰ। ਸਵੇਰੇ ਚਾਰ ਵਜੇ ਉੱਠ ਕੇ ਨੰਨੂ ਨੇ ਆਪਣੀ ਸਰਗੀ ਤਿਆਰ ਕਰਨੀ ਤੇ ਸਰਗੀ ਖਾਣੀ ਹੈ। ਕਹਿੰਦੀ ਮੈਨੂੰ ਚਾਰ ਵਜੇ ਬਿਠਾ ਦਿਓ। T D D. ਤੈਨੂੰ ਪਾਪਾ ਦਾਦੂ ਦੱਸਣਗੇ, ਵੇਖੀ ਪੈਂਦੀਆਂ ਵੇਖੀ ਤੇ ਕਿਵੇਂ ਵੱਡੀ ਆਈ ਵਰਤ ਰੱਖਣ ਵਾਲੀ।
ਮੈਂ ਖਾਂਦੀ।
ਉਹ ਤੇ ਜਿਹੜੀਆਂ ਵਿਆਹੀਆਂ ਹੁੰਦੀਆਂ ਨੇ ਨਾ, ਉਹ ਰੱਖੀ ਦੀਆਂ ਰੱਖਦੀਆਂ ਹੁੰਦੀਆਂ ਨੇ ਆਪਣੇ। ਇਹ ਵੀ ਰੱਖੇਗੀ? ਇਹ ਸਾਰੇ ਪਿੱਟ ਪਵਾੜਾ ਮਾਨੇ ਦਾ ਪਵਾਇਆ ਹੋਣਾ ਪੱਕਾ।
ਆ ਦੇਖੋ,
ਮੇਰੀ ਗੱਲ ਸੁਣ, ਇੱਧਰ ਆ ਚੱਕਰੀਏ ਜੀ, ਇਹ ਤੂੰ ਹੀ ਛੇੜ ਪਵਾਈ ਨਾ ਉਹਨੂੰ ਵਰਤ ਰੱਖਣ ਦੀ।
ਆ ਦੇਖੋ। ਉਹ ਮੈਂ ਨਹੀਂ ਪਾਈ, ਆਪ ਹੀ ਆਈ ਹੈ।
ਹਾਂ, ਇੱਧਰ ਵੇਖੋ ਮਰਜਣੀਆਂ
ਆਹ ਕਿੱਥੇ ਤੱਕ ਲਗਾਈ
ਕਿੱਥੇ ਤੱਕ। ਕਿਹਨੇ ਲਾਈ ਮਹਿੰਦੀ?
ਮਮਤਾ ਹੁਆ ਨੇ।
ਇਹ ਤੇਰੇ ਵੱਲ ਵੇਖ ਕੇ ਇਹਨੇ ਲਵਾਈ ਏ। ਤੂੰ ਵਰਤ ਰੱਖਣਾ
ਉਹ ਮੈਂ ਤਾਂ ਹੋਰ ਹੋਈ ਐਨ ਆਈ ਮੈਂ ਮੈਂ ਕਿਹਾ
ਹੈ? ਮੇਰੀ ਗੱਲ ਸੁਣ ਪਹਿਲਾਂ, ਤੂੰ ਵਰਤ ਰੱਖਣਾ?
ਰੱਖਣਾ
ਤੇਰੀ ਮੈਂ ਤੇਰੇ ਹੀ ਪੁਆੜੇ ਹੁੰਦੇ ਨੇ ਸਾਰੇ। ਪਹਿਲਾਂ ਇਹਨੇ ਕਾਨਾ ਦਾ ਪੁਆੜਾ ਪਾਈ ਰੱਖਿਆ, ਹੁਣ ਇਹਨੇ ਵਰਤ ਦਾ ਪੁਆੜਾ ਪਾਈ ਰੱਖਿਆ। ਤੂੰ ਹੀ ਲੈ ਕੇ ਦੇਂਗੀ ਇਹਨੂੰ ਸਾਰਾ ਸਮਾਨ।
ਆਪ। ਮੈਂ ਕੀ ਕਿਹਾ ਇਹਨੂੰ?
ਤੂੰ ਕੀ ਕਹਿ, ਤੂੰ ਕਿਹਦਾ ਵਰਤ ਰੱਖਣਾ ਪਹਿਲਾਂ ਮੈਨੂੰ ਐ ਦੱਸ।
ਚੱਪ ਪੁੱਟੀਏ,
ਚਪੇੜਾ ਨਾ ਖਾ ਲਈ ਮੇਰੇ ਤੋਂ,
ਚੱਪ ਪੁੱਟੀਏ, ਚੱਪ ਪੁੱਟੀਏ।
ਸ਼ਰਮ ਨਹੀਂ ਆਉਂਦੀ? ਮੈਂ ਕਿਧਰੋਂ ਬੁੱਢੀ ਹੋ ਗਈ ਆ।
ਹੋ ਗਿਆ ਤਾਈ ਚਾਚੀ ਕੋਈ ਨਹੀਂ।
ਤੂੰ ਦੱਸ, ਤੂੰ ਕਿਹਦਾ ਵਰਤ ਰੱਖਣਾ ਹੈ?
ਗਾਣਾ ਜੀ ਦਾ ਉਹ ਪਾਪਾ ਜੀ, ਪਾਪਾ ਪਾਪਾ ਵਾਸਤੇ ਰੱਖਣਾ ਹੈ।
ਕਾਨਾ ਜੀ ਦਾ? ਫਿੱਟੇ ਆਲੀ ਆ ਤੇ ਇਹਨਾਂ ਨੇ ਨਵੀਂ ਰੀਤ ਚਲਾ ਲਈਏ ਵੀ ਹੁਣ ਡੈਡੀਆਂ ਵਾਸਤੇ ਵੀ ਵਰਤ ਰੱਖਣਾ ਹੈ।
ਉਹ ਜਿਹੜਾ ਛੋਟਾ ਜਿਹਾ ਬਾਬੂ ਹੈ ਅੰਸ਼, ਇਹਨਾਂ ਦੇ ਘਰੇ ਅੱਗੇ ਦੀਵਾ ਲਾਇਆ ਸੀ, ਉਹ ਬੁਝਾਇਆ। ਇਹਦੀ ਦਾਦੀ ਕੁੱਟੇਗੀ ਫੜ ਕੇ ਤੈਨੂੰ।
ਦੇਖੋ ਮੈਂ
ਮੇਰੀ ਗੱਲ ਸੁਣ ਲੈ, ਸਟੰਡ ਜੇ ਛੱਡ ਦੇ। ਤੂੰ ਜਿਹੜਾ ਇਹਦੇ ਦਿਮਾਗ 'ਚ ਭਰਿਆ ਨਾ ਵਰਤ ਰੱਖਣ ਦਾ, ਫਿਰ ਵੇਖ ਲਈ।
ਉਹ ਮੈਂ ਕਦੋਂ ਕਰਿਆ? ਪਰੀ ਪੈਰ ਤੇ ਕਰਿਆ। ਦੇਖੋ ਸਹੀ।
ਉਹ ਵੇਖ ਉਹਨੂੰ ਅਜੇ ਕਹਿੰਦੀ ਵੀ ਕਹਿੰਦੀ ਪੈਰ ਤੇ ਲਵਾ ਲੈ, ਕਹਿੰਦੀ ਪੈਰਾਂ ਤੇ ਨਹੀਂ ਲਵਾਈ।
ਮੈਂ ਨਹੀਂ ਲਵਾਣੀ, ਉਹ ਵਿਆਹੀਆਂ ਕੁੜੀਆਂ ਲਵਾਉਂਦੀਆਂ ਨੇ। ਉਹ ਤਾਂ ਮੈਂ ਉਹ ਮੈਂ ਵੀ ਆਈ ਹਾਂ।
ਆਹੋ, ਤੂੰ ਵਿਆਹੀ ਏ? ਲੈ ਮਾਨਿਆ, ਸਾਰੇ ਪੁਆੜੇ ਨਾ ਤੇਰੇ ਪਵਾਏ ਹੁੰਦੇ ਨੇ, ਮੈਨੂੰ ਪਤਾ ਹੈ।
ਦਵਾਈ ਦੀ ਗਲਤੀ ਹੈ ਮੇਰੀ, ਸੁਣਨਾ।
ਅਗਲੀ ਸਮਾਨ ਮੰਗਾਉਂਦੀ ਪਈ ਏ Karwa chauth ਦਾ, ਤੂੰ ਹੀ ਦੇਂਗੀ ਪੈਸੇ।
ਓ ਇਹਦੀ ਗਲਤੀ ਹੈ ਮੇਰੀ, ਸੁਣਨਾ। ਆ ਦੱਸ, ਇਹਦੀ ਗਲਤੀ ਹੈ ਹਮੇਸ਼ਾ ਰਹਿ ਗਈ।
ਐਦੀ ਗਲਤੀ ਏ।
ਮਮਤਾ ਜੀ ਨੂੰ ਦੱਸੋ, ਮੈਂ ਵਰਤ ਰੱਖਿਆ ਹੈ। ਬਸ ਮੈਂ ਮਹਿੰਦੀ ਲਾਣੀ, ਮੈਂ ਕਿਹਾ ਬਸ ਮੈਂ ਮਹਿੰਦੀ ਲਗਾਣੀ ਹੋ ਗਈ।
ਸਵੇਰੇ ਜੇ ਪੈ ਵਰਤ ਹੈ ਤੇ ਫਿਰ ਸਵੇਰੇ ਕੁਛ ਨਹੀਂ ਖਾਣਾ, ਪੈਕਟ ਵੀ ਨਹੀਂ ਖਾ ਸਕਦਾ ਬੰਦਾ, ਨਾ ਟੋਫੀ ਨਾ ਚੋਕਲੇਟ।
ਪਰੀ।
ਪਤਾ ਤੈਨੂੰ? ਪਾਣੀ ਵੀ ਨਹੀਂ ਪੀਣਾ।
ਪਰੀ। ਛੇ ਮੈਂ ਥੁੱਕ ਪੀ ਲਾਂਗੀ ਐਵੇਂ।
ਕੱਲ ਤੇ ਤੇਰਾ ਥੁੱਕ ਵੀ ਨਹੀਂ ਆਣਾ, ਵੇਖੀ।
ਕਿਉਂ?
ਖਾਦੇ ਪੀਤੇ ਬਿਨਾ ਉਹ ਵੀ ਨਹੀਂ ਆਂਦਾ।
ਦੇਖੋ, ਮੈਂ ਨਾ ਨਾਮ ਵੀ ਲਿਖਾਇਆ।
ਐ ਵੇਖੋ, ਆਪਣਾ ਨਾਮ ਲਿਖਵਾਇਆ ਇਹਨੇ। ਕੀ ਨਾਮ ਹੈ ਤੇਰਾ?
ਮਾਨਿਆ।
ਵੈਸੇ ਤੇ ਘਰ ਵਾਲੇ ਦਾ ਨਾਮ ਲਿਖੀਦਾ ਹੁੰਦਾ ਹੈ।
ਉਸ
ਤੂੰ ਆਪਣਾ ਹੀ ਲਿਖਾ ਕੇ ਬਹਿ ਗਈ ਹੈ।
ਨਾਲੇ ਲੁ- ਲੁਕਵਾ ਕੇ ਲਿਖੀਦਾ। ਜਿਹੜੀਆਂ ਵਿਆਹੀਆਂ ਜਿਹੜੀਆਂ ਵਿਆਹੀਆਂ ਹੁੰਦੀਆਂ ਨੇ, ਉਹ ਤੇ ਲੁਕਾ ਕੇ ਲਿਖਦੀਆਂ ਨੇ ਆਪਣਾ ਨਾਮ, ਤੇ ਐਨੇ ਤਾਂ ਲੁਕਾ ਕੇ ਲਿਖਿਆ ਹੈ, ਮਤਲਬ ਇਹ ਵਿਆਹੀ ਹੈ।
ਪਰੀ ਤੂੰ ਪੈਰ ਤੇ, ਪਰੀ ਤੂੰ ਪੈਰ ਤੇ, ਪਰੀ ਤੂੰ ਪੈਰ ਤੇ ਕਿਉਂ ਨਹੀਂ ਲਗਾਈ?
ਇਹ ਮੇਰਿਆ ਰੱਬਾ, ਤੂੰ ਜ਼ਰੂਰੀ ਆ ਤੂੰ ਪੈਰਾਂ ਤੇ ਲਵਾਣੀ ਮਹਿੰਦੀ?
ਕਿ ਮੇਰਾ ਮਨ ਨਹੀਂ ਕਰਦਾ ਕਿ ਮੈਂ ਛੋਟੇ ਛੋਟੇ
ਕੁੱਟ ਖਾਣੀ ਤੂੰ। ਰੁਕ ਜਾ, ਤੇਰੀ ਮੰਮੀ ਨੂੰ ਦੱਸਣੀ ਆ ਮੈਂ।
ਦੱਸ ਦੇ, ਮੈਂ ਮੰਮੀ ਦੇ ਕੋਲੋਂ ਪੁੱਛ ਕੇ।
ਉਹ ਲੱਗਦਾ ਬੋਲਣ ਲੱਗ ਗਏ ਨੇ ਬਾਹਰ। ਇਹਨੇ ਦੀਵਾ ਬੁਝਾਤਾ ਅੰਸ਼ ਨੇ, ਇਹ ਜਿਹੜਾ ਛੋਟਾ ਜਿਹਾ ਮੁੰਡਾ ਬੈਠਾ ਹੈ।
ਇਹ ਮੁਸਲਮਾਨਾਂ ਦਾ ਵੀ ਚੰਗਾ ਵੇ, ਸਾਰੇ ਨੇ ਲਗਾਏ ਨੇ।
ਤੇ ਅੱਜ ਰਾਜ ਤੇ ਮੰਮੀ ਨੀਚੇ ਗਏ ਹੋਏ ਨੇ। ਹਾਏ ਹਾਏ, ਮੈਂ ਕਦੋਂ ਦੀ ਆ ਭਾਂਡੇ ਧੋਣ ਲੱਗੀ ਆ, ਚਾਰ ਕੁ ਭਾਂਡੇ ਨਹੀਂ ਮੇਰੇ ਤੋਂ ਧੋਈਂਦੇ ਪਏ। ਭਾਂਡੇ ਧੋਣੇ ਨੇ ਮੈਂ। ਕੀ ਹੋ ਰਿਹਾ ਗਲੀ 'ਚ?
ਤੇ ਰੌਲਾ ਪੈ ਗਿਆ।
ਇਹ ਤੇ ਮੈਂ ਉੱਥੇ ਗਈ, ਮੈਂ ਦੇਖਿਆ ਤਾਂ ਮੈਂ ਕਿ ਡਾਕਿਆ ਭਜਾਇਆ। ਬੜਾ ਦੁਖੀ ਕਰਿਆ ਇਹਨਾਂ ਨੇ ਟੌਣੇ।
ਪੈ ਗਈ ਨਾ ਮੇਰੇ ਹੱਥ 'ਚ ਇੱਕ ਦੋ ਵਾਰ, ਪਤਾ ਲੱਗ ਜੂ।
ਹੋਰ
ਕੀ ਹੋ ਗਿਆ?
ਕੁਛ ਨੀ, ਨਿਆਣੇ ਫਿਰ ਬਾਈਕਾਂ ਵਾਲੇ ਆਉਂਦੇ ਨੇ ਤੇ ਉਹ ਫਿਰ ਬੋਲਦੇ ਨੇ, ਥੱਲੇ ਆ ਜਾਣ ਤੇ ਫਿਰ ਦੂਸਰਿਆਂ ਦਾ ਨਾਂ। ਉਹ ਦੀਵੇ ਜਗਾਉਂਦੇ ਭੈਣ, ਦੀਵਾ ਜਗਾਇਆ ਤੇ ਉਹ ਨਿਆਣੇ ਬੁਝਾ ਗਏ ਨੇ।
ਮੈਂ ਕਿਹਾ ਸੀ ਨੇ ਦੀਵੇ ਤੋਂ ਪੰਗਾ ਪੈ ਗਿਆ, ਨਿਆਣਿਆਂ ਨੇ ਦੀਵਾ ਬੁਝਾਤਾ। ਇਹ ਵੇਖੋ ਇੱਧਰ ਆ ਗਏ ਕੋਈ, ਇਹ ਵੇਖੋ,
ਚੱਲ ਉਧਰ।
ਇਹ ਵੇਖੋ ਇੱਧਰ ਇੱਕ ਇਹ ਭੱਜਿਆ ਜਾਂਦਾ।
ਦੀਵਾ ਤੂੰ ਬੁਝਾਇਆ? ਚੱਲ ਚੱਲ ਨਿਕਲ ਇੱਥੋਂ।
ਹਾਂ, ਉਹ ਗਏ। ਹਨੇਰਾ ਪੈ ਚੁੱਕਿਆ, ਇੰਨੀ ਰਾਤ ਤੇ ਮੋਟਰਸਾਈਕਲਾਂ ਵਾਲੇ ਲੰਘਦੇ ਨੇ। ਇਹ ਵੇਖੋ, ਤੇ ਇਹ ਜਵਾਕ ਅੜਦੇ ਨਹੀਂ ਹੈਗੇ, ਉਹ ਜਾ ਕੇ ਬਹਿ ਗਏ ਨੇ ਉਹ ਉੱਥੇ ਅੱਗੇ।
ਆਈ ਤੂੰ ਹੁਣ ਅੰਦਰ ਆਈ ਜਰਾ ਆਈ, ਤੇਰੀ ਲੱਤਾਂ ਮੈਂ ਭੰਨਣੀਆਂ।
ਤੇਰੇ ਵੀ ਐਵੇਂ ਹੀ ਪੈਣੀਆਂ ਨੇ, ਵੇਖੀ ਜਾਈਂ ਤੂੰ।
ਕਦੋਂ?
ਆ ਲੈਣ ਤੇ ਪਾਪਾ ਨੂੰ ਦੱਸਣੀ ਹੈ ਜਿਹੜਾ ਤੂੰ ਵਰਤ ਰੱਖੀ ਬੈਠੀ ਹੈ ਨਾ। ਹਾਂਜੀ, ਤੇ ਹੁਣ ਇਹ ਘਰ ਆ ਚੁੱਕੇ ਨੇ।
ਜੋਨਾ, ਹੈਲੋ ਜੋਨੇ।
ਪੁੱਛਿਓ ਕਿ ਇਹਦਾ ਵਰਤ ਰੱਖਣਾ ਇਹਨੇ,
ਗੁੱਸੇ ਹੋ ਗਿਆ ਤੇ ਪਹਿਲਾਂ ਤਾਂ ਮੇਰੇ ਵੱਲ ਵੇਖ ਕੇ ਖੁਸ਼ ਹੋ ਗਈ ਸੀ ਤੇ ਹੁਣ ਇੱਕੋ ਦਮ ਗੁੱਸੇ ਹੋ ਗਈ ਐ। ਇੱਕ ਮਿੰਟ, ਕਿਹਦਾ ਵਰਤ ਰੱਖਣਾ ਪੁੱਤ?
ਤੁਹਾਡਾ ਵਰਤ ਰੱਖਣਾ ਅਗਲੀ ਨੇ।
ਕਿਸੇ ਦਾ ਵੀ ਨਹੀਂ,
ਕਿਹਦਾ ਵਰਤ ਰੱਖਣਾ ਮੇਰੇ ਪੁੱਤਰ ਨੇ?
ਕਿਸੇ ਦਾ ਵੀ ਨਹੀਂ, ਸਿਰਫ ਕਾਕੇ ਦਾ।
ਕਾਕੇ ਦਾ ਰੱਖਣਾ?
ਹਾਂ,
ਅੱਛਾ,
ਤੁਸੀਂ ਮੇਰੀ ਪੈਨਸਲ ਮੈਨੂੰ ਚਾਹੀਦੀ ਹੈ।
ਲੈ ਲਓ, ਲੈ ਲਓ।
ਤਾਂ ਮੈਂ ਪਹਿਲਾਂ ਮੈਨੂੰ ਵੇਖ ਕੇ ਨਾ, ਮੈਂ ਜਦੋਂ ਆਇਆ ਨਾ ਉੱਥੋਂ, ਮੈਨੂੰ ਵੇਖ ਕੇ ਪਹਿਲਾਂ ਖੁਸ਼ ਹੋ ਗਈ ਹੈ ਤੇ ਹੁਣ ਇੱਕੋ ਦਮ ਆ ਕੇ ਤੇ ਮੂੰਹ ਬਣਾ ਲਿਆ। ਬੜੀ ਤੇਜ਼ ਆ, ਬੜੀ ਤੇਜ਼।
ਯਾਦ ਆ ਗਿਆ ਹੋਣਾ ਨਾ ਮੈਂ ਕੁਛ ਮੰਗਾਇਆ ਸੀ।
ਹਾਂ ਤੇ ਚਲਦੇ ਆ। ਮੈਂ ਤਾਂ ਤੈਨੂੰ ਕਿਹਾ ਸੀ ਆਪਾਂ ਆ ਕੇ ਚੱਲਾਂਗੇ, ਤੈਨੂੰ ਮੈਂ ਤਾਂ ਕਿਹਾ ਤਾਂ ਸੀਗਾ।
ਚਲੋ।
ਲਾਰਾ ਲਾਇਆ ਹੋਇਆ ਕਦੋਂ ਦਾ ਯਾਰ, ਇਹਨੇ ਬੜਾ ਦੁਖੀ ਕੀਤਾ ਹੋਇਆ।
ਚੱਲ ਕੋ।
ਕਰਦਾ
ਚੱਲ ਚਲੀਏ, ਲੈ ਕੇ ਹੱਸਣ ਲੱਗ ਗਈ। ਚੱਲ ਚਲੀਏ ਹੁਣ।
ਹੁਣ ਦੱਸ ਵਰਤ ਕਿਵੇਂ ਰੱਖਣਾ, ਕੀ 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 ਕਰਨਾ ਤੂੰ?
ਦੱਸ ਕੀ ਵਰਤ ਰੱਖਣਾ ਬੋਲ।
ਮੈਨੂੰ ਆਪ ਨਹੀਂ ਪਤਾ, ਦਾਦੀ ਨੂੰ ਦੱਸਿਆ।
ਓ ਬਾਬੂ ਨਹੀਂ ਲੱਖੀ ਦੇ ਵਰਤ ਸ਼ਰਤ ਬੈਡੂ।
ਠੀਕ ਹੈ, ਫਿਰ ਕੱਲ ਵੈਸੇ ਹੀ ਐਵੇਂ ਤਿਆਰ ਹੋ ਜਾਣਾ।
ਹਾਂ ਚੱਲ।
ਚੱਲ ਚੱਲ।
ਹਾਂਜੀ, ਤੇ ਹੁਣ ਆਪਾਂ ਘਰ ਆ ਚੁੱਕੇ ਆ ਤੇ ਕੱਲ ਨੂੰ ਹੈਗਾ Karwa chauth, ਤੇ ਤਾਂ ਕਰਕੇ ਆਪਾਂ ਵੈਸੇ Karwa chauth ਤੇ ਰਖਵਾਉਣਾ ਨਹੀਂ ਹੈਗਾ ਮਨਪ੍ਰੀਤ ਕੌਰ ਜੀ ਨੂੰ, ਪਰ ਇਹਨਾਂ ਨੂੰ ਆਪਾਂ ਬਾਜ਼ਾਰ ਦੀਆਂ ਥੋੜੀਆਂ ਜਿਹੀਆਂ ਰੌਣਕਾਂ ਦਿਖਾ ਲਈਏ ਤੇ ਹਾਂ ਮਾੜਾ ਮੋਟਾ ਜੇ ਕੁਝ
ਹੁਣ ਜਾ ਰਹੇ ਆਪਾਂ ਮਹਿੰਦੀ ਲਵਾਉਣ। ਚਾਹ ਹੈਗਾ ਮਹਿੰਦੀ ਲਵਾਉਣ ਦਾ।
ਆਵਣ ਲੱਗੀ, ਚੱਲ।
ਦੇਖਣਾ ਹੋਇਆ ਤਾਂ ਦੇਖ ਲੈਣਗੇ। ਤੇ ਹੁਣ ਸਾਰੇ ਜਣੇ ਜਾ ਰਹੇ, ਮੰਮੀ ਵੀ ਜਾ ਰਹੇ ਨੇ, ਸੋਨੂ ਜਾ ਰਿਹਾ ਹੈ, ਇੱਧਰ ਨੰਨੂ ਜਾ ਰਹੀ ਏ, ਸਾਰੇ ਜਣੇ ਜਾ ਰਹੇ ਆ।
ਮੈਂ ਤਾਂ ਫੋਟੋ ਸਿਲੈਕਟ ਕਰਨ ਜਾ ਰਿਹਾ।
ਚਲੋ ਬਈ, ਚਲੋ ਜੀ ਸ਼ੇਰੋ ਆ
ਚਲੋ ਸਰ।
ਐਨੇ ਕੱਲ ਮੈਂ ਇੱਥੇ ਰੱਖਣਾ ਹੈ।
ਜਾ। ਮੰਮੀ ਕਿੱਧਰ ਗਏ?
Let's go.
ਚਲੋ।
ਅਗਲੇ।
ਹੈਂ,
ਮੈਂ ਸੈਂਟਰ ਚੋਂ ਆਂਦੀ ਪਈ ਸੀ ਨਾ, ਉਹ ਕੁੱਤੇ ਨੇ ਮੈਨੂੰ ਘੇਰ ਲਿਆ ਸੀ।
ਆਲਾ ਚੱਪਲ ਸੱਟਾ ਯਾਰ, ਇੱਕ ਚੱਪਲ ਸੱਟਾ।
ਮੜੇ ਨਾ ਤੁਸੀਂ ਪਵਾ ਨਾ ਲੈ, ਫੜੋ ਉਹਨੂੰ ਮਾੜਾ ਜਿਹਾ।
ਸਾਲਾ ਨੇ ਇੱਕ ਮੇਰੇ ਘਰ ਨੂੰ ਘੇਰਿਆ ਕਿਤਾ। ਹੈਂ, ਕਮਾਲ ਹੋ ਗਈ।
ਘੇਰ ਲਿਆ ਸੀ ਬਈ, ਮੈਂ ਉੱਥੇ ਖੜੀ ਰਹੀ, ਖੜੀ ਰਹੀ, ਇਹ ਕੈਬ ਆਟੋ ਕੋਲ ਖੜੀ ਰਹੀ, ਖੜੀ ਰਹੀ।
ਅੱਛਾ ਓਏ, ਕਿੰਨੀ ਦੇਰ ਆਟੋ ਖੜੀ ਰਹੀ ਕੁੱਤੇ ਤੋਂ ਡਰ ਕੇ?
ਜਦੋਂ ਇਹਨੇ
ਲਵਾਣੀ ਇੱਕ ਨੇ ਮਹਿੰਦੀ ਹੈ, ਪੂਰਾ ਟੱਬਰ ਚੱਲਾ ਮਹਿੰਦੀ ਲਵਾਉਣ।
ਆਹ ਦੇਖੋ ਕਿੰਨੇ ਜਣੇ ਜਾ ਰਹੇ ਨੇ।
ਲਵਾਣੀ ਕਹਿੰਦੇ
ਇਹ ਛਾਪਾ ਲੈਣਾ ਹੈ। ਇਹਨੇ ਚੱਪਲਾਂ ਮੇਰੀਆਂ ਖਰੇ ਕਿੱਥੇ ਮੁੱਕੂ?
ਨੰਨੂ ਦੇਖੋ ਮੋਰੇ।
ਚੱਪਲਾਂ ਮੇਰੀਆਂ ਤੁਹਾਡੇ ਘਰ।
ਨੰਨੂ
ਆਹ ਦੇਖਿਓ ਕਿੱਡੀਆਂ ਕਿੱਡੀਆਂ ਚੱਪਲਾਂ ਪਾਈ ਫਿਰਦੀ ਐ।
ਨੰਨੂ ਨੇ ਰੱਖਣਾ ਵਰਤ।
ਚੱਲ ਓਏ, ਕਿੱਡੇ ਆਈ ਐ। ਲਓ ਜੀ, ਰੋਡ ਤੇ ਆ ਚੁੱਕੇ ਆ। ਉਹ ਇੱਧਰ ਹੋਇਆ ਭਰਾ ਵਾ, ਇੱਧਰ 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 ਇੱਧਰ, ਆਰਾਮ ਨਹੀਂ ਆਇਓ। ਆਹ ਦੇਖੋ ਟੈਂਟ ਲੱਗੇ ਹੋਏ ਰਾਧੇ ਸ਼ਾਮ ਦੇ, ਰਾਧੇ ਸ਼ਾਮ ਦੇ।
ਮੈਨੂੰ ਲੈ ਦੋ ਯਾਰ ਇੱਥੋਂ ਛਾਪਾ ਮਹਿੰਦੀ ਵਾਲਾ।
ਓਏ ਹੋਏ, ਸਹੀ ਤਾਂ ਹੈ, ਸਹੀ ਹੋਣਾ ਨਹੀਂ ਸੀ ਬਾਅਦ ਚ, ਤੈਨੂੰ ਸਹੀ ਕਰ ਦੇਣਾ ਸੀ। ਚਲੋ
ਯਾਰ ਮੈਨੂੰ ਲੈ ਦੋ ਛਾਪਾ, ਮਹਿੰਦੀ ਵਾਲਾ ਛਾਪਾ ਲੈ ਦੋ।
ਲੈ ਲੈ, ਕੀ ਲੈਣਾ ਲੈ ਲੈ, ਛਾਪਾ ਛਾਪਾ ਲੈ।
ਅੱਛਾ।
ਮੰਮੀ, ਮੇਰੀ ਫੇਰ ਲੈਣੀ ਹੈ।
ਆਹ ਦੇਖੋ ਮਹਿੰਦੀ ਲਗਵਾ ਰਹੀ।
ਅੰਦਰ ਆ ਜਾ। ਉਹ ਕੁੜੀ ਕਿੱਥੇ ਕੁੜੀ?
ਕੀ ਲੈਣ ਲੱਗੀ ਤੂੰ? ਕਿਹੜਾ ਵਰਤ ਰੱਖਣਾ ਯਾਰ?
ਚੂੜੀ ਤੇ ਵੇਖੀ,
ਤੂੰ ਵਰਤ ਰੱਖਣਾ?
ਮਹਿੰਦੀ ਤੇ ਲਾ ਹੀ ਸਕਨੇ ਆ। ਵੇਖੀ ਕਿਹੜਾ ਲਵਾਂ?
ਹਾਂ, ਇਹ ਤਾਂ।
ਪੰਜਾਹ ਰੁਪਏ ਜੋੜੀ ਹੈ। ਕਿਹੜੇ ਹੀ ਹੈ ਪੰਜਾਹ ਰੁਪਏ ਜੋੜੀ ਹੈ ਵਾਲੇ?
ਇਹ ਲਗਾ ਕੇ ਉੱਪਰ ਮਹਿੰਦੀ ਪਾ ਦੂੰਗਾ, ਪੂਰਾ ਕਵਰ ਕਰ ਲਵਾਂਗੇ।
ਦੇਖ ਲਓ ਤੁਮ ਇਧਰ, ਮੈਂ ਵੀ ਦੇਖ ਲਵਾਂ। ਦੋਨੋਂ ਜਣੇ ਵਹਾਂ ਖੜੇ ਹੋ ਜਾਓ, ਮੈਂ ਵੀ ਦੇਖ ਲਵਾਂ।
ਉਹ ਤੁਸੀਂ ਲਵਾਣੀ ਮਹਿੰਦੀ ਦੋਨਾਂ ਨੇ?
ਮਹਿੰਦੀ ਆ ਭਾਈ ਲਵਾਉਗੇ।
ਲਗਵਾ ਲਓ ਮਹਿੰਦੀ। ਮੇਰੇ ਘਰ ਵਾਲੀ ਲਵਾ ਲੈਣੀ, ਤੇਰਾ ਮੰਨੀ ਦੇ ਆਏ, ਤੇਰਾ ਕੀ ਬਣੇਗਾ?
ਇਹ ਵੀ ਲਵਾਉਂਦਾ ਪਿਆ।
ਤੈਨੂੰ ਆਪ ਹੀ ਲਵਾਣੀ ਪੈਣੀ। ਆ ਦੇ, ਤੂੰ ਕੀ ਕਰਨਾ?
ਚੂੜੀਆਂ ਚੂੜੀਆਂ।
ਹੈਲੋ, ਤੂੰ ਕੀ ਕਰਨਾ? ਚੂੜੀਆਂ ਲੈਣੀਆਂ ਇੱਥੇ।
ਮੰਮੀ, ਮੈਂ ਲੈਣਾ ਲੈ ਲੈ।
ਚੱਲ ਚੱਲ ਕੰਮ ਕਰ। ਲਓ ਜੀ, ਹੁਣ ਉੱਥੋਂ ਤੇ ਆ ਗਏ ਆ, ਹੁਣ ਤੇ ਗੁਣ ਆ ਗਈ ਓਏ।
ਮੂੰਗਫਲੀ ਦਿੱਤੀ ਵੀਰੇ।
ਮੂੰਗਫਲੀ ਲੈ ਕੇ ਆਇਆ?
ਖਵਾ ਕੇ ਲਿਆ ਮੰਮੀ ਨੂੰ ਮੂੰਗਫਲੀ। ਤੁਸੀਂ ਖਾਣੇ ਦੱਸੋ।
ਅੱਛਾ, ਮੂੰਗਫਲੀ ਲੈ ਕੇ ਆਏ ਆ। ਲੈਣੀ ਮੂੰਗਫਲੀ? ਆ ਜਾਓ ਬੰਨੀ।
ਮੈਂ ਮੈਨੂੰ ਉਹ ਖਵਾ, ਚੱਲ ਚੱਲੀਏ
ਓਏ ਮੂੰਗਫਲੀ ਲੈ ਲਈ, ਆ ਜਾਓ, ਸਰਦੀਆਂ ਆ ਗਈਆਂ।
ਚਾਂਪ ਚੂੰਪ ਖਵਾ।
ਕਿੱਧਰ ਵੀ ਲੱਗਾ ਹੋਇਆ ਟੈਂਟ ਉੱਪਰੋਂ।
ਲਓ ਜੀ, ਇਹ ਹਰ ਸਾਲ ਇਹ ਬੰਦੇ ਆਉਂਦੇ ਨੇ ਤੇ ਇੱਥੇ ਲਗਾਉਂਦੇ ਨੇ ਹਿਸਾਬ ਕਿਤਾਬ ਜਿਹਾ, ਤੇ ਹਰ ਸਾਲ ਅਸੀਂ ਮੂੰਗਫਲੀ ਇੱਥੋਂ ਹੀ ਲਈਦੀ ਹੈ। ਹੁਣ ਤਾਂ ਸਮਾਪਤੀ ਕਰ ਰਹੇ हैं। अब कल सुबह, अभी मैं कल सुबह फिर से। कितने साल हो गए आपको? मतलब काफी सालों से मैं तो देख रहा हूँ, काफी साल हो गए। कितने साल हो गए?
हो गया तीस बत्तीस साल।
नहीं, यहाँ पे लगाते हुए।
यहाँ ज्यादा दिन नहीं हुआ।
हाँ, अच्छा, कहीं और लगाते थे। यहाँ पे तीन चार साल हुआ I think.
ज्यादा हुआ, आठ दस साल।
आठ दस साल हो गए। हाँ, काफी टाइम से देख रहे हैं। ठीक है, बढ़िया। ਉਹ ਲੈਣੀ ਹੈ ਮੂੰਗਫਲੀ?
ਮੁਝੇ
ਲੈ ਵੀ ਸੋਨੂ ਨੇ ਸਾਨੂੰ ਪਾਰਟੀ ਦਿੱਤੀ ਏ ਮੂੰਗਫਲੀ ਦੀ, ਗੱਚਕ ਲੱਗਦੀ ਸੀ ਨਾਲ ਮੂੰਗਫਲੀ ਹੈ।
ਇਹ ਪੀੜਾ
ਸੋਨੂ ਓਏ, Thank you for party.
हाँ जी। नहीं नहीं, ये बात
ਚਾਰ ਹਲੇ
क्या देने ਧੱਕਾ ਤੇ ਨਹੀਂ ਦੇਣਾ, ਉਹ ਤੈਨੂੰ ਪੁੱਛਣਾ ਤਾਂ ਪਿਆ ਭਰਾਵਾ, ਧੱਕਾ ਦੇਣਾ।
ਲਗਵਾ ਦੇ, ਲਗਵਾ ਦੇ ਯਾਰ ਧੱਕਾ।
ਮੈਨੂੰ ਗਾੜੀ ਦੀਆਂ ਮੂੰਗਫਲੀਆਂ
ਵੀਰੇ।
ਸ਼ਾਬਾਸ਼।
ਲੋ ਗੱਟ ਮਾਰ।
ਲਓ ਜੀ, ਆਹ ਸਮਾਨ ਲੈ ਕੇ ਆਏ ਆ।
ਇੱਕ ਮੇਰਾ, ਇੱਕ ਤੁਹਾਡਾ।
ਅਜੇ ਥੋੜੀ ਲਾਣਾ ਤੂੰ, ਅਜੇ ਤੇ
ਆਹ ਦੇਖੋ,
ਨਹੀਂ, ਇਹ ਨਹੀਂ ਲੈਣਾ, ਮੈਂ ਦੀਵਾਲੀ ਦੇ
ਲਾਇਆ ਹੋਇਆ ਹੈ।
ਆਹ ਛਾਪੇ ਲੈ ਕੇ ਆਏ ਨੇ।
ਲੈਣਾ।
ਐਦਾਂ ਐਦਾਂ ਹੀ ਲਾ ਲੈਣਾ ਬਸ।
ਹਾਂ, ਇਹਨੂੰ ਉਖਾੜ ਕੇ ਏਦਾਂ ਲਾ ਦੇਣਾ।
ਅੱਛਾ,
ਵੈਸੇ ਐਕਸਪੈਰੀਮੈਂਟ ਕਰਨਾ ਪਹਿਲੀ ਵਾਰ, ਵੇਖੋ।
ਹੂੰ।
ਇਹਦੇ ਨੂੰ ਕੁਛ ਨਹੀਂ ਲਾਏ, ਇਹਦੇ ਨੂੰ ਕੁਛ ਨਹੀਂ ਲਾਏ।
ਲਓ ਜੀ, ਕਾਕੇ ਵਾਸਤੇ ਕੁਝ ਵੀ ਨਹੀਂ ਲੈ ਕੇ ਆਏ ਯਾਰ, ਚੇਤਾ ਹੀ ਭੁੱਲ ਗਿਆ।
ਗੰਦੀ ਆ ਤੇਰੇ ਵਿੱਚ ਗੋਡੀ ਲਾਈ।
ਇਹਦਾ ਵੀ ਵਰਤ ਰੱਖਣਾ ਇਹਨੂੰ।
ਤੇ ਇੱਧਰ ਦੇਖੋ, ਨੇਲ ਪਾਲਿਸ਼ ਵੀ ਲੈ ਕੇ ਆਈ ਹੈ ਹੈਂ,
ਕਿੰਨਾ ਸੋਹਣਾ ਕਲਰ ਹੈ।
ਤੇ ਚੂੜੀਆਂ ਲੈ ਕੇ ਆਈ ਨੰਨੂ। ਬੇਫਾਲਤੂ ਚ ਖਰਚਾ ਫਾਲਤੂ ਦਾ ਹੀ, ਕੋਈ ਕੰਮ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਉਦਾਂ ਹੀ ਬਸ।
ਆ ਜਾਣੀਆਂ ਨੇ ਇਹਦੇ।
ਪੱਗ ਵੇਖ ਲੈ।
ਤੇ ਅੱਜ ਬਹੁਤ ਚਿਰਾਂ ਬਾਅਦ ਅੱਜ ਮੰਮੀ ਵੀ ਨਾਲ ਗਏ ਨੇ ਸੈਰ ਕਰਨ ਵਾਸਤੇ। ਤੇ ਮੰਮੀ ਨੂੰ ਅੱਜ ਮੈਂ ਕਿੰਨੇ ਦਿਨਾਂ ਬਾਅਦ ਬਾਹਰ ਜਾਂਦਿਆਂ ਵੇਖਿਆ,
ਖੇਡੀਆਂ ਕਰਨ, ਖੇਡੀਆਂ ਕਰਨ,
ਹਜੇ
ਨਹੀਂ ਤੇ ਮੰਮੀ ਹਮੇਸ਼ਾ ਘਰੇ ਹੀ ਬੈਠੇ ਰਹਿੰਦੇ ਨੇ ਬਸ ਬੈੱਡ ਤੇ।
ਖੇਡੀਆਂ ਕਰੋ,
ਨਾ ਕੋਠੇ ਤੇ ਚੜੀ ਦਾ, ਬਾਹਰ ਜਾਨੀ ਆ,
ਹੋਰ ਕੀ ਹੈ, ਜਾਂ ਛੱਤ ਤੇ, ਘਰ ਘਰੇ ਹੀ ਰਹਿੰਦੇ ਜ਼ਿਆਦਾਤਰ। ਅੱਜ ਪਹਿਲੀ ਵਾਰੀ ਬਾਹਰ ਗਏ ਨੇ ਮੈਨੂੰ ਲੱਗਦਾ
ਹਾਕਮ ਨੂੰ ਲੈ ਕੇ ਜਾਨੀ ਆ।
ਖੇਡੀਆਂ ਕਰੋ,
ਬਹੁਤ ਟਾਈਮ ਬਾਅਦ।
ਖੇਡੀਆਂ ਹਾਸੀਆਂ ਖੇਡੀਆਂ
ਤੇ ਬਾਕੀ ਕੱਲ ਨੂੰ ਹੈਗਾ Karwa chauth, ਕੱਲ ਨੂੰ ਫਿਰ ਅਹ, ਸਭ ਨੇ ਸਜਣਾ ਸਜਾਣਾ, ਕੁਛ ਫਾਲਤੂ ਨਹੀਂ ਬੋਲਣਾ, ਤੇ ਸਾਰਿਆਂ ਨੇ ਸਜਣਾ ਸਜਾਣਾ ਹੈ ਨਾ।
ਹਾਕਮ, ਹਾਸੀਆਂ ਖੇਡੀਆਂ, ਹਾਸੀਆਂ ਖੇਡੀਆਂ, ਹਾਸੀਆਂ ਖੇਡੀਆਂ।
ਤੇ ਪਰ ਮਨਪ੍ਰੀਤ ਨੇ ਇੱਕ ਵਾਰੀ ਵਰਤ ਰੱਖਿਆ ਸੀ, ਦੋ ਵਾਰੀ ਪਤਾ ਨਹੀਂ, ਦੋ ਵਾਰੀ ਰੱਖਿਆ,
ਇੱਕ ਵਾਰ ਰੱਖਿਆ ਬਸ।
ਤੂੰ ਪਾਣੀ
ਨਹੀਂ, ਇੱਕ ਵਾਰੀ,
ਇੱਕ ਵਾਰੀ ਰੱਖਿਆ, ਮੈਂ ਕਹਿੰਦਾ ਦੋ ਵਾਰੀ ਰੱਖਿਆ।
ਇੱਕੋ ਵਾਰ ਰੱਖਿਆ ਹੈ।
ਅੱਛਾ, ਉਹ ਵੈਸੇ ਹੀ ਇੱਕ ਵਾਰੀ ਸਜੀ ਸੁਜੀ ਸੀ ਹੈ ਨਾ, ਵਰਤ ਇੱਕ ਵਾਰੀ ਰੱਖਿਆ ਹੈ ਨਾ।
ਹਾਂ।
ਮੁਝੇ ਸਜਣਾ ਹੈ, ਸਜਣਾ ਹੈ, ਮੁਝੇ ਸਜਣਾ ਹੈ,
ਹਾਏ ਬੋਲ ਪਿਆ ਕਰਦਾ।
ਇਹ ਗੰਦਿਆ ਦੇ, ਇਹ ਗੰਦਿਆ ਦੇ, ਇਹ ਹਾਏ ਹਾਏ
ਸਜਣਾ ਹੈ।
ਹਾਏ ਮਾਮਾ ਜੀ,
ਹਾਏ।
ਕਾਕਾ ਉੱਠ ਗਿਆ, ਰੋ ਰਿਹਾ ਹੁਣ, ਰੋ ਬਸ ਹੋ ਗਿਆ, ਹੋ ਗਿਆ ਸ਼ੁਰੂ।
ਉਹ ਬੋਲ ਕਰਦਾ ਪਿਆ ਬੋਲ।
ਮਨਪ੍ਰੀਤ ਰੋਣ ਲੱਗ ਪਿਆ।
ਆ ਦੇਖੋ ਆਈਆਂ ਨੇ।
ਭਾਈ ਕਿਹੜੀਆਂ ਚੂੜੀਆਂ ਲੈ ਕੇ ਆਇਆ?
ਆਹ ਦੇਖੋ ਚੂੜੀਆਂ ਦੇਖੋ
ਨਾ ਮੇਰਾ ਪੁੱਤ
ਵੇ ਮਾਮਾ ਜੋ ਮੈਂ ਬੋਲ ਤੇ ਵੇਖ ਬੋਲ।
ਤੁਸੀਂ।
ਨਾ ਮੇਰਾ ਪੁੱਤ,
ਲੋ ਗਿਆ, ਲੋ ਗਿਆ।
ਹਾਏ, ਇਹ ਬੋਲਿਆ ਏਦਾਂ ਕਰਦਾ ਵੀ ਮੈਨੂੰ ਚੁੱਕਿਆ ਨਹੀਂ।
ਲਾਈ ਚੂੜੀਆਂ? ਚੂੜੀਆਂ ਲਾਈ ਕਾਕੇ?
ਸੋਹਣਿਆ ਜਿਹਾ ਆ ਮੇਰਾ ਸੋਹਣਿਆ ਪੁੱਤਰਾ।
ਮੈਂ ਪੀ, ਅੱਛਾ ਨਹੀਂ, ਮੈਂ ਪੀਤਾ ਨਹੀਂ।
ਕੀ ਹੋਇਆ?
ਤੁਸੀਂ ਪੀਣਾ ਤੁਸੀਂ ਪਾਣੀ?
ਕੀ ਹੋਇਆ?
ਤੇ ਬਾਕੀ ਇਸ Vlog ਨੂੰ ਆਪਾਂ ਇੱਥੇ ਹੀ ਕਰਦੇ ਐਂਡ। ਮਿਲਦੇ ਆ ਤੁਹਾਨੂੰ ਨੈਕਸਟ Vlog ਦੇ ਵਿੱਚ। ਉਦੋਂ ਤੱਕ ਲਈ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਕਰ ਦਿਓ ਸਬਸਕ੍ਰਾਈਬ ਜੇ ਚੈਨਲ ਤੇ ਨਵੇਂ ਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, bye bye
ਹਾਂ, ਨਾ ਬੇਟਾ,
bye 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 bye.
ਮੇਰੀ। Bye.
ਲੂਣਾ ਨਹੀਂ ਲਾਉਣਾ, ਲੂਣਾ ਨਹੀਂ ਲਾਉਣਾ।
Bye bye.
ਸਾਰੇ।
Bye bye. ਲੈ ਲਓ, ਚੁੱਪ।